ਪਾਠ ਅਠਾਰਾਂ, ਪਾਣੀ ਖੇਤੀ ਦਾ ਆਧਾਰ। ਅੱਜ ਸਕੂਲ ਵਿੱਚ ਬਹੁਤ ਰੌਣਕ ਹੈ। ਬਰਸਾਤ ਦਾ ਮੌਸਮ ਹੈ। ਠੰਡੀ ਠੰਡੀ ਹਵਾ ਚੱਲ ਰਹੀ ਹੈ। ਸਾਰੇ ਬੱਚੇ ਬਹੁਤ ਖੁਸ਼ ਹਨ ਕਿਉਂਕਿ ਅੱਜ ਵਣ ਮਹਾ ਉਤਸਵ ਮਨਾਇਆ ਜਾਣਾ ਹੈ। ਵਣ ਮਹਾ ਉਤਸਵ ਹਰ ਸਾਲ ਜੁਲਾਈ ਮਹੀਨੇ ਦੇ ਪਹਿਲੇ ਹਫ਼ਤੇ ਮਨਾਇਆ ਜਾਂਦਾ ਹੈ। ਇਸ ਦਿਨ ਵੱਡੇ ਪੱਧਰ 'ਤੇ ਸਕੂਲਾਂ, ਸੜਕਾਂ ਦੇ ਕਿਨਾਰਿਆਂ, ਸਾਂਝੀਆਂ ਖੁੱਲ੍ਹੀਆਂ ਥਾਵਾਂ 'ਤੇ ਪੌਦੇ ਲਾਏ ਜਾਂਦੇ ਹਨ। ਅਧਿਆਪਕਾਂ ਵੱਲੋਂ ਸਕੂਲ ਵਿੱਚ ਲਾਉਣ ਲਈ ਕਈ ਸਜਾਵਟੀ ਅਤੇ ਫਲਦਾਰ ਬੂਟੇ ਲਿਆਂਦੇ ਗਏ ਹਨ। ਕਈ ਬੱਚੇ ਵੀ ਬੂਟੇ ਲੈ ਕੇ ਆਏ ਹਨ। ਸਵੇਰ ਦੀ ਸਭਾ ਤੋਂ ਬਾਅਦ ਸਕੂਲ ਵਿੱਚ ਤਰਤੀਬਵਾਰ ਬੂਟੇ ਲਾਏ ਗਏ। ਬੂਟੇ ਲਾਉਣ ਤੋਂ ਬਾਅਦ ਉਹਨਾਂ ਨੂੰ ਪਾਣੀ ਪਾਇਆ ਗਿਆ। ਪ੍ਰੀਤੀ ਨੇ ਮੈਡਮ ਤੋਂ ਪੁੱਛਿਆ, ਮੈਡਮ ਜੀ, ਬੂਟਿਆਂ ਨੂੰ ਪਾਣੀ ਦੀ ਕੀ ਲੋੜ ਹੁੰਦੀ ਹੈ? ਅਧਿਆਪਕ ਨੇ ਉੱਤਰ ਦਿੱਤਾ, ਬੇਟਾ, ਪਾਣੀ ਤੋਂ ਬਿਨਾਂ ਤਾਂ ਜੀਵਨ ਸੰਭਵ ਹੀ ਨਹੀਂ। ਮਨੁੱਖਾਂ ਅਤੇ ਜੀਵ ਜੰਤੂਆਂ ਦੀ ਤਰ੍ਹਾਂ ਪੌਦੇ ਵੀ ਸਜੀਵ ਹੁੰਦੇ ਹਨ। ਉਹਨਾਂ ਨੂੰ ਵੀ ਜਿਉਂਦੇ ਰਹਿਣ ਲਈ ਭੋਜਨ ਅਤੇ ਪਾਣੀ ਦੀ ਲੋੜ ਹੁੰਦੀ ਹੈ। ਪਾਣੀ ਪੌਦਿਆਂ ਦੀ ਮੁੱਖ ਖੁਰਾਕ ਹੈ। ਪਾਣੀ ਤੋਂ ਬਿਨਾਂ ਖੇਤਾਂ ਵਿੱਚ ਫਸਲਾਂ ਵੀ ਨਹੀਂ ਹੋ ਸਕਦੀਆਂ। ਹਾਂ ਮੈਡਮ ਜੀ, ਤਾਂ ਹੀ ਤਾਂ ਖੇਤਾਂ ਵਿੱਚ ਮੋਟਰਾਂ ਲੱਗੀਆਂ ਹੁੰਦੀਆਂ ਹਨ। ਮਨਵੀਰ ਬੋਲਿਆ, ਸਾਡੇ ਖੇਤ ਵਿੱਚ ਵੀ ਬਿਜਲੀ ਵਾਲੇ ਨਵੀਂ ਮੋਟਰ ਲਾ ਕੇ ਗਏ ਹਨ। ਉਸਨੇ ਅੱਗੇ ਕਿਹਾ। ਅਧਿਆਪਕ ਜੀ ਮੁਸਕਰਾ ਪਏ ਅਤੇ ਕਹਿਣ ਲੱਗੇ, ਬੱਚਿਓ, ਇਸ ਮੋਟਰ ਨੂੰ ਅਸਲ ਵਿੱਚ ਟਿਊਬਵੈੱਲ ਕਿਹਾ ਜਾਂਦਾ ਹੈ, ਜੋ ਕਿ ਧਰਤੀ 'ਚੋਂ ਪਾਈਪਾਂ ਰਾਹੀਂ ਪਾਣੀ ਕੱਢਦਾ ਹੈ। ਪੁਰਾਣੇ ਸਮਿਆਂ ਵਿੱਚ ਟਿਊਬਵੈੱਲ ਨਹੀਂ ਹੁੰਦੇ ਸਨ ਅਤੇ ਬਿਜਲੀ ਵੀ ਨਹੀਂ ਹੁੰਦੀ ਸੀ। ਉਦੋਂ ਸਿੰਚਾਈ ਲਈ ਖੇਤਾਂ ਵਿੱਚ ਖੂਹ ਪੁੱਟੇ ਜਾਂਦੇ ਸਨ। ਹੁਣ ਵੀ ਕਈ ਖੇਤਾਂ ਵਿੱਚ ਤੁਸੀਂ ਪੁਰਾਣੇ ਡੂੰਘੇ ਖੂਹ ਵੇਖ ਸਕਦੇ ਹੋ, ਪਰ ਹੁਣ ਉਹ ਸੁੱਕ ਚੁੱਕੇ ਹਨ। ਸਿੰਚਾਈ ਦੇ ਸਾਧਨ। ਸਿੰਚਾਈ ਦੇ ਸਾਧਨਾਂ ਬਾਰੇ ਅਸੀਂ ਦੋ ਹਿੱਸਿਆਂ ਵਿੱਚ ਪੜ੍ਹਾਂਗੇ। ਊੜਾ, ਪੁਰਾਤਨ ਸਾਧਨ। ਸਿੰਚਾਈ ਦੇ ਪੁਰਾਤਨ ਸਾਧਨਾਂ ਵਿੱਚ ਮੁੱਖ ਰੂਪ ਵਿੱਚ ਵਰਖਾ ਉੱਪਰ ਨਿਰਭਰਤਾ, ਖੂਹ, ਨਹਿਰਾਂ, ਸੂਏ, ਕੱਸੀਆਂ ਆਦਿ ਹੀ ਆਉਂਦੇ ਹਨ। ਵਰਖਾ। ਵਰਖਾ ਸਿੰਚਾਈ ਦਾ ਸਭ ਤੋਂ ਪੁਰਾਤਨ ਸਾਧਨ ਹੈ।
ਹਰ ਸਾਲ ਜੁਲਾਈ ਤੋਂ ਸਤੰਬਰ ਤੱਕ ਸਾਡੇ ਦੇਸ਼ ਵਿੱਚ ਮਾਨਸੂਨ ਪੌਣਾ ਵਰਖਾ ਕਰਦੀਆਂ ਹਨ। ਬਾਕੀ ਮਹੀਨਿਆਂ ਵਿੱਚ ਵੀ ਵਰਖਾ ਹੁੰਦੀ ਰਹਿੰਦੀ ਹੈ। ਪੁਰਾਣੇ ਸਮਿਆਂ ਵਿੱਚ ਖੇਤਾਂ ਵਿੱਚ ਅਜਿਹੀਆਂ ਫਸਲਾਂ ਹੀ ਬੀਜੀਆਂ ਜਾਂਦੀਆਂ ਸਨ ਜੋ ਕੇਵਲ ਵਰਖਾ 'ਤੇ ਨਿਰਭਰ ਰਹਿ ਸਕਣ ਅਤੇ ਕਿਸੇ ਬਾਹਰੀ ਸਿੰਚਾਈ ਦੀ ਲੋੜ ਨਾ ਪਵੇ। ਇਸੇ ਕਾਰਨ ਪੁਰਾਣੇ ਸਮਿਆਂ ਵਿੱਚ ਅਨਾਜ ਦਾ ਉਤਪਾਦਨ ਘੱਟ ਸੀ ਅਤੇ ਜਦੋਂ ਵਰਖਾ ਨਹੀਂ ਹੁੰਦੀ ਸੀ ਤਾਂ ਅਕਾਲ ਵੀ ਪੈ ਜਾਂਦਾ ਸੀ। ਖੂਹ। ਧਰਤੀ ਹੇਠਲੇ ਪਾਣੀ ਨਾਲ ਸਿੰਚਾਈ ਕਰਨ ਲਈ ਖੇਤਾਂ ਵਿੱਚ ਡੂੰਘੇ ਖੂਹ ਪੁੱਟੇ ਜਾਂਦੇ ਸਨ, ਜਿਨ੍ਹਾਂ ਵਿੱਚੋਂ ਟਿੰਡਾਂ ਰਾਹੀਂ ਪਾਣੀ ਕੱਢਿਆ ਜਾਂਦਾ ਸੀ ਅਤੇ ਇਹਨਾਂ ਨੂੰ ਗੇੜਨ ਲਈ ਬਲਦਾਂ ਦਾ ਸਹਾਰਾ ਲਿਆ ਜਾਂਦਾ ਸੀ। ਨਹਿਰਾਂ, ਸੂਏ ਆਦਿ। ਜਿਹੜੇ ਇਲਾਕਿਆਂ ਵਿੱਚ ਨਹਿਰਾਂ ਦਾ ਪਾਣੀ ਪਹੁੰਚਦਾ ਸੀ, ਉਹਨਾਂ ਖੇਤਰਾਂ ਵਿੱਚ ਸੂਇਆਂ ਕੱਸੀਆਂ ਰਾਹੀਂ ਖੇਤਾਂ ਦੀ ਸਿੰਚਾਈ ਕੀਤੀ ਜਾਂਦੀ ਸੀ। ਪਰ ਇਹ ਨਹਿਰਾਂ ਵੀ ਸਾਰਾ ਸਾਲ ਨਹੀਂ ਚੱਲਦੀਆਂ ਸਨ। ਇਸ ਲਈ ਇਸ ਢੰਗ ਨਾਲ ਸਿੰਚਾਈ ਕਰਨਾ ਵੀ ਇੱਕ ਔਖਾ ਕੰਮ ਸੀ। ਐੜਾ ਆਧੁਨਿਕ ਸਾਧਨ। ਸਿੰਚਾਈ ਦੇ ਆਧੁਨਿਕ ਸਾਧਨਾਂ ਵਿੱਚ ਟਿਊਬਵੈੱਲ, ਤਲਾਬ ਅਤੇ ਨਹਿਰਾਂ ਪ੍ਰਮੁੱਖ ਹਨ। ਟਿਊਬਵੈੱਲ। ਇਹ ਉੱਤਰੀ ਭਾਰਤ ਵਿੱਚ ਆਮ ਵਰਤਿਆ ਜਾਣ ਵਾਲਾ ਸਿੰਚਾਈ ਦਾ ਸਾਧਨ ਹੈ, ਕਿਉਂਕਿ ਇਹਨਾਂ ਰਾਜਾਂ ਵਿੱਚ ਡੂੰਘੇ ਬੋਰ ਕਰਕੇ ਧਰਤੀ ਹੇਠਲਾ ਪਾਣੀ ਕੱਢਣਾ ਆਸਾਨ ਹੈ। ਇਸ ਕੰਮ ਲਈ ਵੱਡੀਆਂ ਬਿਜਲੀ ਦੀਆਂ ਮੋਟਰਾਂ ਲਾਈਆਂ ਜਾਂਦੀਆਂ ਹਨ। ਇਹ ਮੋਟਰਾਂ ਬਹੁਤ ਜ਼ਿਆਦਾ ਡੂੰਘਾਈ ਤੋਂ ਵੀ ਪਾਈਪਾਂ ਰਾਹੀਂ ਪਾਣੀ ਕੱਢ ਲੈਂਦੀਆਂ ਹਨ। ਮੋਟਰ ਨੂੰ ਚਲਾਉਣ ਲਈ ਬਿਜਲੀ ਜਾਂ ਡੀਜ਼ਲ ਇੰਜਣਾਂ ਦੀ ਵਰਤੋਂ ਕੀਤੀ ਜਾਂਦੀ ਹੈ। ਤਲਾਬ। ਇਹ ਸਾਧਨ ਦੱਖਣੀ ਭਾਰਤ ਵਿੱਚ ਵਧੇਰੇ ਪ੍ਰਚਲਿਤ ਹੈ, ਜਿੱਥੇ ਧਰਤੀ ਪਥਰੀਲੀ ਹੋਣ ਕਾਰਨ ਡੂੰਘੇ ਬੋਰ ਕਰਨੇ ਔਖੇ ਹਨ ਅਤੇ ਧਰਤੀ ਹੇਠਲੇ ਪਾਣੀ ਦਾ ਪੱਧਰ ਵੀ ਕਾਫੀ ਨੀਵਾਂ ਹੁੰਦਾ ਹੈ। ਇਹਨਾਂ ਵਿੱਚ ਵਰਖਾ ਦਾ ਪਾਣੀ ਇਕੱਠਾ ਕੀਤਾ ਜਾਂਦਾ ਹੈ, ਜੋ ਕਿ ਸਾਰਾ ਸਾਲ ਸਿੰਚਾਈ ਲਈ ਵਰਤਿਆ ਜਾਂਦਾ ਹੈ। ਨਹਿਰਾਂ। ਨਹਿਰਾਂ ਬਾਰੇ ਅਸੀਂ ਪੁਰਾਤਨ ਸਾਧਨਾਂ ਦੇ ਅਧੀਨ ਵੀ ਪੜ੍ਹਿਆ ਸੀ, ਪਰ ਸਮੇਂ ਦੇ ਨਾਲ ਫਰਕ ਇਹ ਪਿਆ ਹੈ ਕਿ ਡੈਮਾਂ ਦੀ ਗਿਣਤੀ ਵੱਧ ਗਈ ਹੈ, ਜਿਨ੍ਹਾਂ ਰਾਹੀਂ ਲੋੜ ਮੁਤਾਬਕ ਸਾਰਾ ਸਾਲ ਨਹਿਰਾਂ ਵਿੱਚ ਪਾਣੀ ਛੱਡਿਆ ਜਾ ਸਕਦਾ ਹੈ। ਇਸ ਤੋਂ ਇਲਾਵਾ ਹੁਣ ਨਹਿਰਾਂ ਦਾ ਵੀ ਜਾਲ ਵਿਛ ਗਿਆ ਹੈ। ਵੱਧ ਤੋਂ ਵੱਧ ਇਲਾਕਿਆਂ ਨੂੰ ਨਹਿਰੀ ਸਿੰਚਾਈ ਨਾਲ ਜੋੜਿਆ ਗਿਆ ਹੈ। ਇਹਨਾਂ ਸਾਧਨਾਂ ਵਿੱਚ ਵੀ ਅੱਗੇ ਸਿੰਚਾਈ ਦੇ ਕਈ ਢੰਗ ਪ੍ਰਚਲਿਤ ਹੋ ਗਏ ਹਨ। ਪਾਣੀ ਦੀ ਘਾਟ ਹੋਣ ਕਾਰਨ ਹੁਣ ਪਾਣੀ ਬਚਾਉਣ ਵਾਲੀ ਡਰਿਪ ਪ੍ਰਣਾਲੀ ਅਤੇ ਫੁਹਾਰਾ ਪ੍ਰਣਾਲੀ ਆਦਿ ਤਰੀਕੇ ਵੀ ਵਰਤੇ ਜਾਣ ਲੱਗੇ ਹਨ। ਪਾਣੀ ਦੀ ਖਪਤ ਦੇ ਆਧਾਰ 'ਤੇ ਫਸਲ। ਭਾਰਤ ਵਿੱਚ ਰੁੱਤਾਂ ਦੇ ਆਧਾਰ 'ਤੇ ਦੋ ਤਰ੍ਹਾਂ ਦੀਆਂ ਫਸਲਾਂ ਮਿਲਦੀਆਂ ਹਨ: ਰੱਬੀ ਹਾੜ੍ਹੀ ਦੀਆਂ ਫਸਲਾਂ ਅਤੇ ਖਰੀਫ ਸਾਉਣੀ ਦੀਆਂ ਫਸਲਾਂ। ਰੱਬੀ ਦੀਆਂ ਫਸਲਾਂ ਨਵੰਬਰ ਵਿੱਚ ਬੀਜੀਆਂ ਜਾਂਦੀਆਂ ਹਨ ਅਤੇ ਅਪ੍ਰੈਲ ਮਈ ਵਿੱਚ ਵੱਢ ਲਈਆਂ ਜਾਂਦੀਆਂ ਹਨ। ਇਹਨਾਂ ਫਸਲਾਂ ਵਿੱਚ ਮੁੱਖ ਹਨ ਕਣਕ, ਜੌਂ, ਸਰ੍ਹੋਂ ਆਦਿ। ਖਰੀਫ ਦੀਆਂ ਫਸਲਾਂ ਵਰਖਾ ਸ਼ੁਰੂ ਹੁੰਦਿਆਂ ਹੀ ਜੂਨ ਜਾਂ ਜੁਲਾਈ ਵਿੱਚ ਬੀਜ ਦਿੱਤੀਆਂ ਜਾਂਦੀਆਂ ਹਨ। ਖਰੀਫ ਦੀਆਂ ਫਸਲਾਂ ਵਿੱਚ ਚੌਲ, ਜਵਾਰ, ਬਾਜਰਾ, ਮੱਕੀ, ਮੂੰਗਫਲੀ, ਪਟਸਨ ਅਤੇ ਕਪਾਹ ਆਦਿ ਪ੍ਰਮੁੱਖ ਹਨ। ਇਸ ਰੁੱਤ ਵਿੱਚ ਦਾਲਾਂ ਵੀ ਪੈਦਾ ਕੀਤੀਆਂ ਜਾਂਦੀਆਂ ਹਨ। ਝੋਨੇ ਦੇ ਉਤਪਾਦਨ ਵਿੱਚ ਭਾਰਤ ਸੰਸਾਰ ਵਿੱਚ ਦੂਜੇ ਨੰਬਰ 'ਤੇ ਹੈ ਅਤੇ punjab ਵਿੱਚ ਝੋਨੇ ਦਾ ਝਾੜ ਭਾਰਤ ਵਿੱਚ ਸਭ ਤੋਂ ਵੱਧ ਹੈ। ਝੋਨੇ ਨੂੰ ਬਹੁਤ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਹੈ। ਝੋਨੇ ਦੀ ਫਸਲ ਦੀ ਬਿਜਾਈ punjab ਲਈ ਖਤਰੇ ਦੀ ਘੰਟੀ ਹੈ, ਕਿਉਂਕਿ ਇੱਥੇ ਧਰਤੀ ਹੇਠਲੇ ਪਾਣੀ ਦਾ ਪੱਧਰ ਖਤਰਨਾਕ ਹੱਦ ਤੱਕ ਡੂੰਘਾ ਹੋ ਚੁੱਕਾ ਹੈ। ਸਾਨੂੰ ਲਗਾਤਾਰ ਕਣਕ ਝੋਨੇ ਦੀ ਥਾਂ ਬਦਲਵੀਆਂ ਫਸਲਾਂ ਬੀਜਣੀਆਂ ਚਾਹੀਦੀਆਂ ਹਨ। ਇਸ ਫਸਲੀ ਚੱਕਰ ਨਾਲ ਪਾਣੀ ਦੀ ਬੱਚਤ ਤਾਂ ਹੋਵੇਗੀ ਹੀ, ਨਾਲ ਹੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵਧੇਗੀ। ਧਰਤੀ ਹੇਠਲੇ ਪਾਣੀ ਦੇ ਡੂੰਘਾ ਹੋਣ ਦੇ ਪ੍ਰਭਾਵ। ਅਸੀਂ ਖੇਤੀਬਾੜੀ ਲਈ ਪਾਣੀ ਦੇ ਮਹੱਤਵ ਨੂੰ ਤਾਂ ਸਮਝ ਹੀ ਲਿਆ ਹੈ, ਪਰੰਤੂ ਨਾਲ ਹੀ ਸਿੰਚਾਈ ਲਈ ਬਿਨਾਂ ਕਿਸੇ ਯੋਜਨਾਬੰਦੀ ਅਤੇ ਨਿਯੰਤਰਣ ਤੋਂ ਧਰਤੀ ਹੇਠਲੇ ਪਾਣੀ ਦੀ ਲੋੜ ਨਾਲੋਂ ਵੱਧ ਵਰਤੋਂ ਸਾਡੇ ਲਈ ਖਤਰੇ ਦੀ ਘੰਟੀ ਹੈ। ਅਸੀਂ ਹੇਠ ਲਿਖੇ ਕਾਰਨਾਂ ਤੋਂ ਸਹਿਜੇ ਹੀ ਅੰਦਾਜ਼ਾ ਲਗਾ ਸਕਦੇ ਹਾਂ ਕਿ ਪਾਣੀ ਦਾ ਪੱਧਰ ਹੋਰ ਡੂੰਘਾ ਹੋ ਜਾਣ ਨਾਲ ਜਦੋਂ ਪਾਣੀ ਨਹੀਂ ਮਿਲੇਗਾ ਤਾਂ ਸਾਨੂੰ ਹੇਠ ਲਿਖੇ ਹਾਲਾਤਾਂ ਦਾ ਸਾਹਮਣਾ ਕਰਨਾ ਪਵੇਗਾ। ਪੀਣ ਵਾਲੇ ਪਾਣੀ ਦੀ ਘਾਟ ਹੋ ਜਾਵੇਗੀ। ਲੋਕਾਂ ਨੂੰ ਮੁੱਲ ਖਰੀਦ ਕੇ ਪਾਣੀ ਪੀਣਾ ਪਵੇਗਾ। ਖੇਤਾਂ ਵਿੱਚ ਫਸਲਾਂ ਪੈਦਾ ਨਹੀਂ ਹੋਣਗੀਆਂ। ਅਨਾਜ ਸੰਕਟ ਪੈਦਾ ਹੋ ਜਾਵੇਗਾ। ਜੰਗਲ ਸੁੱਕ ਜਾਣਗੇ ਅਤੇ ਮੀਂਹ ਹੋਰ ਘੱਟ ਪੈਣਗੇ, ਜਿਸ ਦੇ ਸਿੱਟੇ ਵਜੋਂ ਸੋਕਾ ਪੈ ਜਾਵੇਗਾ। ਪਾਣੀ ਦੀ ਘਾਟ ਕਾਰਨ ਟੋਭੇ, ਤਲਾਅ ਆਦਿ ਸੁੱਕ ਜਾਣਗੇ, ਜਿਸ ਕਾਰਨ ਜੀਵ ਜੰਤੂ ਪਿਆਸ ਨਾਲ ਹੀ ਮਰ ਜਾਣਗੇ। ਪਾਣੀ ਇੱਕ ਬਹੁਤ ਕੀਮਤੀ ਵਸਤੂ ਬਣ ਜਾਵੇਗੀ, ਜਿਸ ਦੇ ਲਈ ਲੜਾਈ ਝਗੜੇ ਸ਼ੁਰੂ ਹੋ ਜਾਣਗੇ। ਮਨੁੱਖ ਦਾ ਜੀਵਨ ਪਾਣੀ ਦੀ ਪ੍ਰਾਪਤੀ ਦੇ ਇਰਦ ਗਿਰਦ ਹੀ ਕੇਂਦਰਿਤ ਹੋ ਜਾਵੇਗਾ ਅਤੇ ਉਹ ਪਾਣੀ ਲਈ ਹੀ ਸੰਘਰਸ਼ ਕਰਦਾ ਰਹੇਗਾ।
ਉਦਯੋਗ, ਭਵਨ ਨਿਰਮਾਣ ਵਰਗੇ ਕਾਰਜ ਵੀ ਰੁਕ ਜਾਣਗੇ, ਜਿਨ੍ਹਾਂ 'ਚ ਪਾਣੀ ਦੀ ਵਰਤੋਂ ਹੁੰਦੀ ਹੈ। ਧਰਤੀ ਹੇਠਲੇ ਪਾਣੀ ਨੂੰ ਡੂੰਘਾ ਹੋਣ ਤੋਂ ਬਚਾਉਣ ਲਈ ਉਪਾਅ। ਉਪਰੋਕਤ ਹਾਲਾਤ ਬੇਹੱਦ ਖਤਰਨਾਕ ਬਣ ਸਕਦੇ ਹਨ। ਜੇਕਰ ਅਸੀਂ ਭਵਿੱਖ ਵਿੱਚ ਪਾਣੀ ਦੇ ਸੰਕਟ ਤੋਂ ਬਚਣਾ ਹੈ, ਤਾਂ ਸਾਨੂੰ ਅੱਜ ਹੀ ਯਤਨ ਸ਼ੁਰੂ ਕਰਨੇ ਪੈਣਗੇ। ਸਾਨੂੰ ਸਭ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ। ਭਵਨ ਨਿਰਮਾਣ ਅਤੇ ਫਰਨੀਚਰ ਲਈ ਲੱਕੜ ਉੱਪਰ ਨਿਰਭਰਤਾ ਘਟਾਉਣੀ ਚਾਹੀਦੀ ਹੈ। ਖੇਤਾਂ ਵਿੱਚ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਬੀਜਣੀਆਂ ਚਾਹੀਦੀਆਂ ਹਨ। ਵਰਖਾ ਦੇ ਪਾਣੀ ਦਾ ਸੰਗ੍ਰਹਿਣ, ਰੇਨ ਵਾਟਰ ਹਾਰਵੈਸਟਿੰਗ ਕਰਨਾ ਚਾਹੀਦਾ ਹੈ। ਫਸਲੀ ਵਿਭਿੰਨਤਾ ਉੱਪਰ ਜ਼ੋਰ ਦੇਣਾ ਚਾਹੀਦਾ ਹੈ। ਪਾਣੀ ਦੀ ਸੰਜਮ ਨਾਲ ਵਰਤੋਂ ਸੰਬੰਧੀ ਚੰਗੀਆਂ ਆਦਤਾਂ ਵਿਕਸਿਤ ਕਰਨੀਆਂ ਚਾਹੀਦੀਆਂ ਹਨ। ਪਾਣੀ ਦੀ ਸੁਚੱਜੀ ਵਰਤੋਂ ਕਰਨ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ ਹੈ। ਯਾਦ ਰੱਖਣ ਯੋਗ ਗੱਲਾਂ। ਪਾਣੀ ਖੇਤੀ ਦਾ ਆਧਾਰ ਹੈ। ਪਾਣੀ ਤੋਂ ਬਿਨਾਂ ਖੇਤੀਬਾੜੀ ਸੰਭਵ ਨਹੀਂ ਹੈ। Punjab ਵਿੱਚ ਸਿੰਚਾਈ ਦਾ ਮੁੱਖ ਸਾਧਨ ਟਿਊਬਵੈੱਲ ਹਨ। ਸਿੰਚਾਈ ਦਾ ਮੁੱਖ ਪੁਰਾਤਨ ਸਾਧਨ ਵਰਖਾ ਹੈ। ਦੱਖਣੀ ਭਾਰਤ ਵਿੱਚ ਤਲਾਬਾਂ ਰਾਹੀਂ ਸਿੰਚਾਈ ਕੀਤੀ ਜਾਂਦੀ ਹੈ। ਝੋਨੇ ਦੀ ਫਸਲ ਲਈ ਬਹੁਤ ਅਧਿਕ ਪਾਣੀ ਦੀ ਲੋੜ ਪੈਂਦੀ ਹੈ। ਪਾਣੀ ਦੀ ਖਪਤ ਘਟਾਉਣ ਲਈ ਘੱਟ ਪਾਣੀ ਲੈਣ ਵਾਲੀਆਂ ਫਸਲਾਂ ਉਗਾਉਣੀਆਂ ਚਾਹੀਦੀਆਂ ਹਨ। ਜੇਕਰ ਪਾਣੀ ਨਾ ਬਚਾਇਆ ਗਿਆ ਤਾਂ ਪੂਰੀ ਦੁਨੀਆ ਵਿੱਚ ਖੇਤੀ ਸੰਕਟ ਅਤੇ ਅਨਾਜ ਸੰਕਟ ਪੈਦਾ ਹੋ ਜਾਵੇਗਾ। ਪ੍ਰਸ਼ਨ ਇੱਕ, ਖਾਲੀ ਥਾਵਾਂ ਭਰੋ। ਪਹਿਲਾ, ਵਣ ਮਹਾ ਉਤਸਵ ਜੁਲਾਈ ਦੇ ਪਹਿਲੇ ਹਫ਼ਤੇ ਮਨਾਇਆ ਜਾਂਦਾ ਹੈ। ਦੂਜਾ, ਹਾੜ੍ਹੀ ਜਾਂ ਰੱਬੀ ਦੀ ਮੁੱਖ ਫਸਲ ਕਣਕ ਹੈ। ਤੀਜਾ, ਸਾਉਣੀ ਜਾਂ ਖਰੀਫ ਦੀ ਮੁੱਖ ਫਸਲ ਚੌਲ ਹੈ। ਚੌਥਾ, ਫਸਲੀ ਚੱਕਰ ਅਪਣਾਉਣ ਨਾਲ ਧਰਤੀ ਦੀ ਉਪਜਾਊ ਸ਼ਕਤੀ ਵੱਧਦੀ ਹੈ। ਪੰਜਵਾਂ, ਦੱਖਣੀ ਭਾਰਤ ਵਿੱਚ ਤਲਾਬਾਂ ਰਾਹੀਂ ਸਿੰਚਾਈ ਕੀਤੀ ਜਾਂਦੀ ਹੈ। ਪ੍ਰਸ਼ਨ ਦੋ, ਹੇਠ ਲਿਖੇ ਵਾਕਾਂ ਦੇ ਸਾਹਮਣੇ ਠੀਕ ਜਾਂ ਗਲਤ ਦਾ ਨਿਸ਼ਾਨ ਲਗਾਓ। ਪਹਿਲਾ, ਵਰਖਾ ਸਭ ਤੋਂ ਪੁਰਾਤਨ ਸਿੰਚਾਈ ਦਾ ਸਾਧਨ ਹੈ। ਠੀਕ। ਕਣਕ ਸਾਉਣੀ ਦੀ ਮੁੱਖ ਫਸਲ ਹੈ। ਗਲਤ। ਝੋਨੇ ਦੀ ਕਾਸ਼ਤ Punjab ਲਈ ਖਤਰੇ ਦੀ ਘੰਟੀ ਹੈ। ਠੀਕ। ਪਾਣੀ ਤੋਂ ਬਿਨਾਂ ਵੀ ਫਸਲਾਂ ਉਗਾਈਆਂ ਜਾ ਸਕਦੀਆਂ ਹਨ। ਗਲਤ। ਫਸਲੀ ਵਿਭਿੰਨਤਾ ਉੱਪਰ ਜ਼ੋਰ ਦੇਣਾ ਚਾਹੀਦਾ ਹੈ। ਠੀਕ।
ਪ੍ਰਸ਼ਨ ਤਿੰਨ, ਠੀਕ ਉੱਤਰ ਸਾਹਮਣੇ ਸਹੀ ਦਾ ਨਿਸ਼ਾਨ ਲਗਾਓ। ਪਹਿਲਾ, ਵਣ ਮਹਾ ਉਤਸਵ ਕਿਹੜੇ ਮਹੀਨੇ ਮਨਾਇਆ ਜਾਂਦਾ ਹੈ? ਜੁਲਾਈ ਮਹੀਨੇ। ਹੇਠ ਲਿਖਿਆਂ ਵਿੱਚੋਂ ਕਿਹੜਾ ਪੁਰਾਤਨ ਸਿੰਚਾਈ ਦਾ ਸਾਧਨ ਹੈ? ਖੂਹ। ਪੰਜਾਬ ਵਿੱਚ ਸਿੰਚਾਈ ਦਾ ਮੁੱਖ ਸਾਧਨ ਕਿਹੜਾ ਹੈ? ਟਿਊਬਵੈੱਲ। ਕਿਹੜੀ ਫਸਲ ਵੱਧ ਪਾਣੀ ਲੈਂਦੀ ਹੈ? ਝੋਨਾ। ਕਿਹੜੀ ਫਸਲ ਘੱਟ ਪਾਣੀ ਲੈਂਦੀ ਹੈ? ਛੋਲੇ। ਪ੍ਰਸ਼ਨ ਚਾਰ, ਸਿੰਚਾਈ ਦੇ ਪੁਰਾਤਨ ਸਾਧਨਾਂ ਦੇ ਨਾਮ ਲਿਖੋ। ਉੱਤਰ, ਵਰਖਾ, ਖੂਹ, ਨਹਿਰਾਂ, ਸੂਏ, ਕੱਸੀਆਂ ਆਦਿ। ਪ੍ਰਸ਼ਨ ਪੰਜ, ਸਿੰਚਾਈ ਦੇ ਆਧੁਨਿਕ ਸਾਧਨਾਂ ਦੇ ਨਾਂ ਲਿਖੋ। ਉੱਤਰ, ਟਿਊਬਵੈੱਲ, ਤਲਾਬ, ਨਹਿਰਾਂ, ਡਰਿਪ ਪ੍ਰਣਾਲੀ, ਫੁਹਾਰਾ ਪ੍ਰਣਾਲੀ ਆਦਿ। ਪ੍ਰਸ਼ਨ ਛੇ, ਰੁੱਤਾਂ ਦੇ ਆਧਾਰ ਤੇ ਦੋ ਤਰ੍ਹਾਂ ਦੀਆਂ ਫਸਲਾਂ ਦੇ ਨਾਂ ਲਿਖੋ। ਉੱਤਰ, ਰੱਬੀ ਜਾਂ ਹਾੜੀ ਦੀਆਂ ਫਸਲਾਂ ਕਣਕ, ਜੌਂ, ਸਰ੍ਹੋਂ ਆਦਿ। ਖਰੀਫ ਜਾਂ ਸਾਉਣੀ ਦੀਆਂ ਫਸਲਾਂ ਚੌਲ, ਜਵਾਰ, ਮੱਕੀ ਆਦਿ। ਪ੍ਰਸ਼ਨ ਸੱਤ, ਵੱਧ ਪਾਣੀ ਲੈਣ ਵਾਲੀਆਂ ਫਸਲਾਂ ਦੇ ਨਾਂ ਲਿਖੋ। ਉੱਤਰ, ਝੋਨਾ, ਪਟਸਨ, ਗੰਨਾ ਆਦਿ। ਪ੍ਰਸ਼ਨ ਅੱਠ, ਘੱਟ ਪਾਣੀ ਲੈਣ ਵਾਲੀਆਂ ਫਸਲਾਂ ਦੇ ਨਾਂ ਲਿਖੋ। ਉੱਤਰ, ਛੋਲੇ, ਬਾਜਰਾ, ਗੁਆਰ ਆਦਿ। ਪ੍ਰਸ਼ਨ ਨੌ, punjab ਵਿੱਚ ਝੋਨੇ ਦੀ ਬਿਜਾਈ ਖਤਰੇ ਦੀ ਘੰਟੀ ਕਿਉਂ ਹੈ? ਉੱਤਰ, ਝੋਨੇ ਦੀ ਫਸਲ ਨੂੰ ਬਹੁਤ ਪਾਣੀ ਦੀ ਲੋੜ ਹੁੰਦੀ ਹੈ, ਜਿਸ ਨਾਲ ਧਰਤੀ ਹੇਠਲਾ ਪਾਣੀ ਬਹੁਤ ਡੂੰਘਾ ਹੋ ਗਿਆ ਹੈ। ਇਸ ਲਈ punjab ਵਿੱਚ ਝੋਨੇ ਦੀ ਬਿਜਾਈ ਖਤਰੇ ਦੀ ਘੰਟੀ ਹੈ। ਪ੍ਰਸ਼ਨ ਦਸ, ਜੇਕਰ ਪਾਣੀ ਨਹੀਂ ਹੋਵੇਗਾ ਤਾਂ ਕੀ ਹੋਵੇਗਾ? ਉੱਤਰ, ਪਾਣੀ ਤੋਂ ਬਿਨਾਂ ਧਰਤੀ ਤੇ ਜੀਵ ਜੰਤੂ, ਪੌਦੇ ਤੇ ਇਨਸਾਨ ਜਿਉਂਦੇ ਨਹੀਂ ਰਹਿ ਸਕਦੇ। ਪ੍ਰਸ਼ਨ ਗਿਆਰਾਂ, ਧਰਤੀ ਹੇਠਲੇ ਪਾਣੀ ਦੇ ਡੂੰਘਾ ਹੋਣ ਦੇ ਕੀ ਕਾਰਨ ਹਨ? ਉੱਤਰ, ਪਾਣੀ ਦੀ ਦੁਰਵਰਤੋਂ, ਰੁੱਖਾਂ ਦੀ ਘਾਟ, ਲੋੜ ਤੋਂ ਵੱਧ ਟਿਊਬਵੈੱਲ, ਝੋਨੇ ਦੀ ਫਸਲ ਆਦਿ। ਪ੍ਰਸ਼ਨ ਬਾਰਾਂ, ਧਰਤੀ ਹੇਠਲੇ ਪਾਣੀ ਨੂੰ ਡੂੰਘਾ ਹੋਣ ਤੋਂ ਬਚਾਉਣ ਲਈ ਸੁਝਾਅ ਲਿਖੋ। ਉੱਤਰ, ਘੱਟ ਪਾਣੀ ਲੈਣ ਵਾਲੀਆਂ ਫਸਲਾਂ ਦੀ ਬਿਜਾਈ, ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ, ਵਰਖਾ ਦੇ ਪਾਣੀ ਦੀ ਸੰਭਾਲ ਕਰਨੀ ਚਾਹੀਦੀ ਹੈ, ਪਾਣੀ ਦੀ ਦੁਰਵਰਤੋਂ ਰੋਕਣੀ ਚਾਹੀਦੀ ਹੈ।